ਐਸਪੀਐਸ ਓਬਰਾਏ ਜੀ ਵੱਲੋਂ ਸਾਡੇ ਇਲਾਕੇ ਦੇ ਵਿੱਚ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਜਾ ਰਹੀ ਹੈ। ਇਲਾਕੇ ਦੇ ਸਾਰੇ ਬੱਚਿਆਂ ਨੂੰ ਜਿਹੜਾ ਹੈ ਮੁਫਤ ਜਿਹੜਾ ਵਿੱਦਿਆ ਅ, ਮਿਲੂਗੀ, ਵਰਲਡ ਕਲਾਸ ਐਜੂਕੇਸ਼ਨ ਜਿਹੜੀ ਉਹ ਮਿਲੂਗੀ। ਭਾਈ ਕਨਈਆ ਚੈਰੀਟੇਬਲ ਹਸਪੀਟਲ ਹੈ ਜਿਹੜਾ, ਉਹ ਬ੍ਰਹਮਪੁਰ ਦੇ ਵਿੱਚ ਸ਼ੁਰੂਆਤ ਹੋਈ ਹੈ, ਜਿੱਥੇ ਟੋਟਲੀ ਚੈਰੀਟੇਬਲ ਸੇਵਾਵਾਂ ਮਿਲਣਗੀਆਂ, ਸਿਹਤ ਸੇਵਾਵਾਂ, ਪਲੱਸ ਇੱਥੇ ਡਾਇਲਿਸਿਸ, ਹਾਈ ਕੁਆਲਿਟੀ ਡਾਇਲਿਸਿਸ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਮਿਲੂਗਾ। ਤੇ ਬਹੁਤ ਮੈਂ ਸਾਰੀ ਟੀਮ ਨੂੰ, ਜਿਹੜੇ ਮਨੋਚਾ ਸਾਹਿਬ ਦੀ ਸਾਰੀ ਟੀਮ ਨੂੰ, ਤੇ ਖਾਸ ਕਰਕੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਅ, ਨੰਗਲ ਦੇ ਜੰਮਪਲ, ਜਿਹਨੇ ਦੁਨੀਆ ਦੇ ਵਿੱਚ ਨਾਮ ਕਮਾਇਆ ਤੇ ਫਿਲੈਂਥਰੋਪੀ ਦੇ ਵਿੱਚ, ਅ, ਸਮਾਜ ਸੇਵਾ ਦੇ ਵਿੱਚ, ਮਾਨਵਤਾ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਰਦਾਰ ਐਸਪੀਐਸ ਓਬਰਾਏ ਜੀ, ਸਰਬੱਤ ਦੇ ਭਲਾ ਅ, ਦੇ ਫਾਊਂਡਰ, ਤੇ ਹੁਣ ਉਹ ਉਹ ਵੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇਸ ਹਸਪੀਟਲ ਦਾ ਉਦਘਾਟਨ ਕੀਤਾ ਤੇ ਨਾਲ ਹੀ ਜਿਹੜਾ ਹੈ ਸਰਦਾਰ ਐਸਪੀਐਸ ਓਬਰਾਏ ਜੀ ਵੱਲੋਂ ਸਾਡੇ ਇਲਾਕੇ ਦੇ ਵਿੱਚ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਜਾ ਰਹੀ ਹੈ ਸ਼੍ਰੀ AnandpurSahib ਵਿਖੇ, ਜਿੱਥੇ ਇਲਾਕੇ ਦੇ ਸਾਰੇ ਬੱਚਿਆਂ ਨੂੰ ਜਿਹੜਾ ਹੈ ਮੁਫਤ ਜਿਹੜਾ ਵਿੱਦਿਆ ਅ, ਮਿਲੂਗੀ, ਵਰਲਡ ਕਲਾਸ ਐਜੂਕੇਸ਼ਨ ਜਿਹੜੀ ਉਹ ਮਿਲੂਗੀ। ਅ, ਨਵੰਬਰ ਦੇ ਵਿੱਚ ਜਿਹੜੇ ਆ ਵੱਡੇ ਸਮਾਗਮ ਵੀ ਹੋਣ ਜਾਣਗੇ, ਉਹਦੇ 'ਚ ਵੀ ਅ, ਸਾਢੇ ਤਿੰਨ ਸੌ ਸਾਲਾ ਸ਼ਤਾ- ਅ, ਸ਼ਹੀਦੀ ਪੁਰਬ ਨੂੰ ਦੇਖਦੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਗਮ ਹੋ ਰਹੇ ਨੇ ਤੇ ਉਹ ਅਸੀਂ ਉਸ ਯੂਨੀਵਰਸਿਟੀ ਬਾਰੇ ਆਪ ਜੀ ਨੂੰ ਹੋਰ ਵੀ ਜਾਣਕਾਰੀ ਦੇਵਾਂਗੇ। ਪਰ ਅੱਜ ਇੱਕ ਜਿਹੜੀ ਹੈ ਵੱਡੀ ਵੱਡਾ ਉਪਰਾਲਾ ਸ਼ਹਿਰ ਵਾਸੀਆਂ ਵੱਲੋਂ, ਨੰਗਲ ਦੇ ਸਾਰੇ ਜਿਹੜੇ ਸਾਡੀ ਟੀਮ ਹੈ ਅ, ਭਾਰਤ ਵਿਕਾਸ ਪਰਿਸ਼ਦ ਦੀ, ਜਿਹਦੇ ਵਿੱਚ ਜਿੰਨੇ ਸਾਡੇ ਨੰਗਲ ਦੇ ਸਾਥੀ ਹੈ, ਉਹਨਾਂ ਨੇ ਆਪਣੇ ਕੋਲੋਂ ਜਿਹੜੇ ਨੇਕ ਸੋਚ ਹੈ ਮਾਨਵਤਾ ਦੇ ਪ੍ਰਤੀ, ਅ, ਲੋਕਾਂ ਦੀ ਸਿਹਤ ਪ੍ਰਤੀ, ਮੈਂ ਸਭ ਦਾ ਜਿਹੜਾ ਹੈ ਸ਼ਲਾਘਾ ਦਿੰਦਾ ਤੇ ਦਿਲੋਂ ਉਹਨਾਂ ਨੂੰ ਹੈ ਮੁਬਾਰਕਬਾਦ।